ਭੇਤਭਰੇ ਹਾਲਾਤਾਂ ਦੇ ਵਿੱਚ ਪਿਛਲੇ 40 ਦਿਨਾਂ ਤੋਂ ਇੱਕ 23 ਸਾਲਾ ਨੌਜਵਾਨ ਗਾਇਬ ਹੈ ਤੇ ਪਰਿਵਾਰ ਸਦਮੇ ਦੇ ਵਿੱਚ ਹੈ। ਤਾਂ ਗੁਰਦਾਸਪੁਰ ਦਾ ਪਿੰਡ ਗਾਦੜੀਆ, ਜਿੱਥੇ ਦਾ ਰਹਿਣ ਵਾਲਾ ਇਹ ਨੌਜਵਾਨ ਪਿਛਲੇ ਮਹੀਨੇ ਦੀ 8 ਤਰੀਕ ਤੋਂ ਭੇਤਭਰੇ ਹਾਲਾਤਾਂ 'ਚ ਗਾਇਬ ਹੈ। ਪਰਿਵਾਰ ਭਾਲ ਕਰ ਕਰ ਥੱਕ ਚੁੱਕਿਆ ਹੈ। ਪਰਿਵਾਰ ਦਾ ਇਹ ਕਹਿਣਾ ਹੈ ਕਿ ਨੌਜਵਾਨ ਸਲੂਨ ਦਾ ਕੰਮ ਸਿੱਖ ਰਿਹਾ ਸੀ, ਹੁਣ ਡੇਅਰੀ ਦੀ ਦੁਕਾਨ ਕਰਦਾ ਸੀ, ਉਸਨੇ ਕੰਮ ਵੀ ਸਿੱਖਿਆ ਹੋਇਆ ਸੀ ਤੇ 8 ਸਤੰਬਰ ਨੂੰ ਦੁਕਾਨ ਖੁੱਲ੍ਹੀ ਛੱਡ ਕੇ ਪਤਾ ਨਹੀਂ ਕਿੱਥੇ ਗਾਇਬ ਹੋਇਆ। ਮੋਟਰਸਾਈਕਲ ਉਸਦੇ ਕੁਝ ਦੋਸਤ ਘਰ ਛੱਡ ਕੇ ਗਏ। ਦੁਖੀ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ, ਪਰ ਅਜੇ ਤੱਕ ਕੁਝ ਵੀ ਇਸ ਦੇ ਵਿੱਚ ਕਾਰਵਾਈ ਨਜ਼ਰ ਨਹੀਂ ਆਈ ਹੈ। ਤਾਂ ਦੱਸਿਆ ਜਾ ਰਿਹਾ ਕਿ ਨੌਜਵਾਨ ਬੀਤੀ 8 ਸਤੰਬਰ ਤੋਂ ਗਾਇਬ ਹੈ ਤੇ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਪਰਿਵਾਰ ਭਾਲ ਕਰ ਕਰ ਥੱਕ ਚੁੱਕਿਆ ਹੈ, ਸੰਬੰਧਿਤ ਥਾਣਿਆਂ 'ਚ ਸ਼ਿਕਾਇਤਾਂ ਵੀ ਦੇ ਚੁੱਕੇ। ਹੁਣ ਮੀਡੀਆ ਸਾਹਮਣੇ ਆ ਕੇ ਪਰਿਵਾਰ ਨੇ ਬੇਨਤੀ ਕੀਤੀ ਹੈ ਕਿ ਜੇਕਰ ਕੋਈ ਨੌਜਵਾਨ ਦਾ ਪਤਾ ਦੱਸੇਗਾ ਤਾਂ ਉਸ ਨੂੰ ਇਨਾਮ ਵੀ ਦਿੱਤਾ ਜਾਵੇਗਾ, ਕਿਉਂਕਿ ਇਸ ਵੇਲੇ ਪਰਿਵਾਰ ਬੇਹੱਦ ਪਰੇਸ਼ਾਨ ਨਜ਼ਰ ਆ ਰਿਹਾ ਹੈ।
ਪਿੰਡ ਸਾਡਾ ਗਾਦੜੀਆਂ ਜੋ, ਨਾਮ ਮੇਰਾ ਲਭਾਇਆ ਮਸੀਹ। ਇਹ 8 ਤਰੀਕ ਦਾ ਘਰੋਂ ਗਿਆ ਜੋ ਕੰਮ ਤੇ ਗਿਆ, ਕੰਮ ਤੋਂ ਮੁੜ ਕੇ ਵਾਪਸ ਹੀ ਨਹੀਂ ਆਇਆ। ਤੇ ਇਹ ਲੱਭਦੇ ਰਹੇ ਰਿਸ਼ਤੇਦਾਰਾਂ ਦੇ। ਨਾਂ ਉਹਦਾ ਮਨਦੀਪ ਆ, ਮਨਦੀਪ ਮੁੰਸ਼ੀ। ਕੰਮ ਤੇ ਸਲੂਨ ਦਾ ਵੀ ਸਿੱਖਿਆ ਸੀ ਤੇ ਹੁਣ ਡੇਅਰੀ ਦਾ ਕਰਦਾ ਸੀ। ਅੱਗੇ ਤਾਂ ਵਿਸ਼ਵਾਸ ਹੀ ਨਹੀਂ ਕਰਦਾ ਹੁੰਦਾ, ਘਰੋਂ ਘਰ ਜਾਣਾ, ਘਰੋਂ ਆਉਣਾ, ਘਰੋਂ ਬਾਹਰ ਜਾਣਾ ਤੇ ਘਰ ਆਉਣਾ, ਕੰਮ ਤੇ ਜਾਣਾ ਤੇ ਕੰਮ ਤੋਂ ਆਉਣਾ। ਸਾਰਿਆਂ ਨੂੰ ਪੁੱਛਿਆ ਕਿ ਇਹ ਫੋਨ ਉਹਦਾ ਬੰਦ ਹੁੰਦਾ। ਸਾਨੂੰ ਕੋਈ ਪਤਾ ਨਹੀਂ, ਜਦੋਂ ਫੋਨ ਨਹੀਂ ਆਉਣ ਡਿਆ ਤੇ ਅਸੀਂ ਕੀ ਦੱਸੀਏ। ਕਹਿੰਦੇ ਨੇ ਜਿੱਥੇ ਵੀ ਹੋਏ ਕੋਈ ਦੱਸੇ। 77 107 ਤੇ 17015, 77 107 17015।
ਮੇਰਾ ਨਾਮ ਜੀਤੋ। ਮੈਨੂੰ ਕੋਈ ਪਤਾ ਨਹੀਂ ਲੱਗਾ, ਮੈਂ ਤਾਂ ਇੱਥੇ ਸੁੱਤੀ ਇੱਥੇ ਅੰਦਰ ਤੇ ਮੈਨੂੰ ਚੱਲ ਨਾ ਬੀਬੀ ਉੱਠਦੀ ਨਹੀਂ, ਕੀ ਗੱਲ ਆ, ਠੀਕ ਨਹੀਂ ਆ? ਤੇ ਮੈਂ ਕਿਹਾ ਨਹੀਂ, ਅੱਜ ਮੈਂ ਠੀਕ ਨਹੀਂ ਆ, ਲੈ ਮੈਂ ਦਵਾਈ ਲੈ ਕੇ ਆਵਾਂ। ਤੇ ਮੈਂ ਕਿਹਾ ਚੱਲ ਜਦੋਂ ਆਏਗਾ ਲੈ ਆਈਂ ਥੋੜ੍ਹੀ ਜਿਹੀ, ਇੱਕ ਖੁਰਾਕ ਹੈਗੀ ਹੁਣ ਖਾ ਲੈਂਦੀ ਹਾਂ। ਤੇ ਰੋਟੀ ਮੰਮੀ ਬੰਨ੍ਹ ਦੇ ਦਵਾ ਦਵ, ਮੇਰੇ ਦੁੱਧ ਵਾਲੇ ਆਏ ਹੋਏ। ਸ਼ਾਮੀ ਸਾਨੂੰ ਪਤਾ ਲੱਗਾ ਆ, ਉੱਥੋਂ ਮੁੰਡੇ ਦੋ ਛੱਡ ਗਏ ਮੋਟਰਸਾਈਕਲ ਘਰ ਦੇ ਦੁਕਾਨ ਤੇ ਪਿਆ ਮੁੰਡਾ ਸਾਡਾ ਸਵੇਰ ਦਾ ਨਹੀਂ ਉੱਥੇ, ਦੁਕਾਨ ਵੀ ਖੁੱਲ੍ਹੀ ਛੱਡ ਗਿਆ। ਤੇ ਅਸੀਂ ਅਗਲੇ ਦਿਨ ਮਾਰ ਕੇ ਆਏ ਜਿੰਦਰਾ, ਵੇਖ ਕੇ ਆਏ ਆ, ਰੋਟੀ ਉੱਥੇ ਪਈ ਡੱਬੇ ਦੇ ਵਿੱਚ।
ਪਤਾ ਨਹੀਂ ਸਾਨੂੰ ਲੱਗਾ ਵੀ ਜਾਂ ਕਿਸੇ ਕੁੜੀ ਦੇ ਚੱਕਰ 'ਚ ਆ ਜਾਂ ਕਿਸੇ ਯਾਰ ਜੁੱਟ ਨਾ ਵਾ, ਸਾਨੂੰ ਕੋਈ ਨਹੀਂ, ਉਹਨੇ ਸਾਨੂੰ ਪਤਾ ਹੀ ਨਹੀਂ ਇਹ ਲੱਗਾ ਇਸ ਗੱਲ ਦਾ ਵੀ ਇਹ ਮੁੰਡਾ ਇਸ ਤਰ੍ਹਾਂ ਦਾ ਸਾਡਾ ਹੋਊ। ਕਿਸੇ ਦੇ ਨਾਲ ਮਹੱਲੇ ਦੇ ਵਿੱਚ ਵੀ ਨਹੀਂ ਕਿਸੇ ਲਾਗੇ ਉਹ ਖਲੋਂਦਾ ਸੀ, ਨਹੀਂ ਕਿਸੇ ਨਾਲ ਮਾੜੀ ਚੰਗੀ ਗੱਲ ਕਰਦਾ ਸੀ। ਪਤਾ ਨਹੀਂ ਇਹ ਕੀ ਜੈਂਸ ਸਾਡੇ ਨਾਲ ਹੋਇਆ, ਕਿਹੜਾ ਪਾੜਾ ਵਾ। ਕਦੀ ਨਹੀਂ ਇਹ ਕੰਮ ਹੋਇਆ ਸਾਡੇ ਘਰ 'ਚ ਹੀ ਨਹੀਂ ਕੋਈ ਬੋਲ ਬੁਲਾਰਾ ਕਦੀ ਨਹੀਂ ਸਾਡੇ ਇਹੋ ਜਿਹਾ। ਅਸੀਂ ਆਨੇ ਸਾਡਾ ਬੱਚਾ ਲੱਭ ਜੇ, ਅੱਜ ਨਹੀਂ ਸੇਵਾ ਕਰਨ ਜੋਗੇ ਕਰਾਂਗੇ ਕਿਸੇ ਦੀ।
ਕਿੰਨੀ ਉਮਰ ਆ ਉਹਦੀ?
22-23 ਸਾਲ ਦੀ।